khalsa aid ਨੂੰ ਛੱਬੀ ਸਾਲ ਪੂਰੇ ਹੋਣ ਤੇ ਲੱਖ ਲੱਖ ਵਧਾਈਆਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈਣੇ, ਅਹ ਕੀ ਨਾਮ ਆ ਤੁਹਾਡਾ?
ਵਾਹਿਗੁਰੂ ਜੀ ਕੀ ਫਤਿਹ। ਚਰਨਜੀਤ।
ਚਰਨਜੀਤ, ਠੀਕ ਹੈ ਜੀ।
ਹਾਂਜੀ।
ਇਸੇ ਪਿੰਡ ਦੇ ਭੈਣ?
ਹਾਂਜੀ, ਆ ਨਾਲ ਹੀ ਘਰ ਹੈ ਜੀ ਆਪਣੇ, ਇੱਕ ਹੀ ਕੰਧ ਹੈ ਜੀ।
ਅੱਛਾ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਹਾਂਜੀ।
ਧੰਨਵਾਦ ਭੈਣੇ ਪਹਿਲਾਂ ਤਾਂ ਇੱਥੇ ਆਉਣ ਲਈ, ਅੱਜ ਗੱਲਬਾਤ ਕਰਨ ਦੇ ਲਈ।
ਹਾਂਜੀ, thank you, Thank you ਜੀ ਬਹੁਤ ਬਹੁਤ।
ਅਤੇ ਮੈਨੂੰ ਜ਼ਰੂਰ ਦੱਸਿਓ ਕਿ ਤੁਹਾਡਾ ਬੱਚਾ ਇੱਥੇ ਕਿਹੜੀ ਕਲਾਸ ਦੇ ਵਿੱਚ ਪੜ੍ਹ ਰਿਹਾ ਹੈਗਾ?
ਵੱਡੀ ਬੇਟੀ ਜੀ ਹੁਣ ਸੱਤਵੀਂ 'ਚ ਹੋ ਗਈ, ਛੋਟੀ ਬੇਟੀ ਪੰਜਵੀਂ 'ਚ, ਬੇਟਾ ਦੂਜੀ 'ਚ।
ਠੀਕ ਹੈ ਜੀ। ਹਾਂਜੀ। ਦੂਜੀ 'ਚ, ਠੀਕ ਹੈ। ਤਿੰਨੇ ਬੱਚੇ ਇੱਥੇ ਪੜ੍ਹ ਰਹੇ ਆ।
ਹਾਂਜੀ ਹਾਂਜੀ, ਤਿੰਨੇ ਇੱਥੇ ਪੜ੍ਹਦੇ।
ਠੀਕ ਹੈ ਜੀ।
ਹਾਂਜੀ।
ਅਤੇ ਜਿੱਦਾਂ ਤਿੰਨੇ ਬੱਚੇ ਤੁਹਾਡੇ ਇੱਥੇ ਪੜ੍ਹੇ ਆ, ਵੱਡੇ ਜਿਹੜੇ ਉਹ ਵੀ ਸ਼ੁਰੂ ਤੋਂ ਲੈ ਕੇ ਇੱਥੇ ਹੀ ਨੇਗੇ?
ਹਾਂਜੀ, ਸ਼ੁਰੂ ਤੋਂ ਲੈ ਕੇ।
ਠੀਕ ਹੈ ਜੀ।
ਹਾਂਜੀ।
ਅਤੇ ਭੈਣੇ, ਜਿਵੇਂ ਇੱਥੇ ਸਾਰੀਆਂ ਜਿਹੜੀਆਂ ਸੇਵਾਵਾਂ ਨੇ ਉਹ khalsa aid ਵੱਲੋਂ ਚੱਲ ਰਹੀਆਂ ਨੇ, ਤਾਂ ਪਹਿਲਾਂ ਤਾਂ ਤੁਸੀਂ ਮੈਨੂੰ ਇਹ ਦੱਸਿਓ ਵੀ ਜਿਵੇਂ ਅੱਜ ਕੱਲ੍ਹ ਦੀ ਮਹਿੰਗਾਈ ਬਹੁਤ ਜ਼ਿਆਦਾ ਗੀ, ਹੈ ਨਾ, ਅਤੇ ਤੁਹਾਨੂੰ ਕੀ ਲੱਗਦਾ ਵੀ ਜਦੋਂ ਤੁਹਾਡੇ ਬੱਚੇ ਤਿੰਨ ਇੱਥੇ ਪੜ੍ਹ ਰਹੇ ਨੇ, ਉਹਨਾਂ ਦਾ ਸਾਰਾ ਇੱਥੇ ਫਰੀ ਹੈਗਾ ਗਾ, ਕਿਤਾਬਾਂ ਦਾ, ਹੈ ਨਾ, ਪੜ੍ਹਾਈ ਦਾ, ਫੀਸਾਂ ਜਿਹੜੀਆਂ ਹੋ ਗਈਆਂ, ਤਾਂ ਤੁਹਾਨੂੰ ਕਿੰਨੀ ਕੁ ਸਪੋਰਟ ਹੋ ਰਹੀ ਹੈ ਉਹਦੇ ਨਾਲ?
ਹਾਂਜੀ। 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 ਹਾਂਜੀ ਹਾਂਜੀ। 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 ਸਾਨੂੰ ਜੀ ਅੱਧ ਤੋਂ ਜ਼ਿਆਦਾ।
ਠੀਕ ਹੈ ਜੀ।
ਹਾਂਜੀ, ਅੱਧ ਤੋਂ ਜ਼ਿਆਦਾ ਸਪੋਰਟ ਹੋ ਰਹੀ ਹੈ। ਤੁਹਾਨੂੰ ਪਤਾ ਸਕੂਲਾਂ ਦੇ ਵਿੱਚ ਬਹੁਤ ਜ਼ਿਆਦਾ ਫੀਸਾਂ ਨੇ, ਵੈਨ ਖਰਚੇ ਹੋ ਜਾਂਦੇ ਨੇ ਅਤੇ ਅਤੇ ਆਪਣਾ ਡਰੈਸਾਂ ਖਰਚੇ ਹੋ ਜਾਂਦੇ ਨੇ, ਬੁੱਕਸ ਖਰਚੇ ਹੋ ਜਾਂਦੇ ਨੇ।
ਠੀਕ ਹੈ ਜੀ। ਠੀਕ ਹੈ ਜੀ। ਬਿਲਕੁਲ। ਜੀ।
ਉਹਨਾਂ ਤੋਂ ਸਾਨੂੰ ਅੱਸੀ ਪਰਸੈਂਟ ਰਾਹਤ ਆ।
ਅੱਸੀ ਪਰਸੈਂਟ, ਠੀਕ ਹੈ ਜੀ।
ਹਾਂਜੀ।
ਜਿਹੜੀਆਂ ਇਹ ਸੇਵਾਵਾਂ ਚੱਲ ਰਹੀਆਂ ਨੇਗੀਆਂ, ਅਤੇ ਇਹਨਾਂ ਨੂੰ ਤੁਸੀਂ ਕਿੱਦਾਂ ਲੈ ਕੇ ਚੱਲਦੇ ਹੋ ਭੈਣੇ?
ਹਾਂਜੀ।
ਵੀ ਕੁਛ ਵੀ।
ਇਹਨਾਂ ਦੇ ਰੂਲ ਅਨੁਸਾਰ ਜੀ, ਜਿਵੇਂ ਇਹ ਕਹਿੰਦੇ ਨੇ ਅਸੀਂ ਉਵੇਂ ਕਰਦੇ ਹਾਂ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਤੇ ਕੋਈ ਇਹਨਾਂ ਸੇਵਾਵਾਂ ਦੇ ਵਿੱਚ ਤੁਹਾਨੂੰ ਕੁਛ ਲੱਗਿਆ ਹੋਵੇ ਵੀ ਕੋਈ ਊਣਤਾਈ ਹੈਗੀ ਹੈ ਜਾਂ ਕੁਛ ਵੀ?
ਨਾ ਜੀ, ਹੁਣ ਤੱਕ ਤਾਂ ਬਿਲਕੁਲ ਨਹੀਂ ਆਈ ਹੈਗੀ, ਜਮਾਂ ਵੀ ਨਹੀਂ ਆਈ ਕਦੇ ਵੀ।
ਠੀਕ ਹੈ ਜੀ। ਹੂੰ।
ਛੇ ਮਹੀਨਿਆਂ ਬਾਅਦ ਇਹਨਾਂ ਨੇ ਡਰੈਸਾਂ ਦੇ ਦੇਣੀਆਂ।
ਅੱਛਾ ਜੀ।
ਜਿਹੜੇ ਲੋ ਲੋੜਵੰਦ ਬੱਚੇ ਨੇ, ਜਿਨ੍ਹਾਂ ਨੂੰ ਬਿਲਕੁਲ ਘਰੋਂ ਸਪੋਰਟ ਨਹੀਂ ਹੈਗੀ, ਉਹਨਾਂ ਨੂੰ ਸ਼ੂਜ਼ ਵੀ ਦਿੱਤੇ ਜਾਂਦੇ ਹੈਗੇ।
ਹਾਂਜੀ। ਅੱਛਾ ਜੀ।
ਹਾਂਜੀ, ਸ਼ੂਜ਼ ਵੀ ਦਿੱਤੇ ਜਾਂਦੇ ਆ।
ਠੀਕ ਹੈ ਜੀ।
ਅਤੇ ਡਰੈਸਾਂ ਫਿਲਹਾਲ ਸਾਰੇ ਬੱਚਿਆਂ ਨੂੰ ਛੇ ਮਹੀਨਿਆਂ ਬਾਅਦ ਇਹਨਾਂ ਨੇ ਪਟਕੇ ਚੇਂਜ ਕਰ ਦੇਣੇ ਆ।
ਪਟਕੇ ਚੇਂਜ ਕਰਦੇ ਨੇ, ਠੀਕ ਹੈ ਜੀ।
ਹਾਂਜੀ, ਬਾਕੀ ਇਹ ਕਹਿੰਦੇ ਸੀ ਹੁਣ ਵੀ ਟਿਊਸ਼ਨਾਂ ਵੀ ਰੱਖਣੀਆਂ ਨੇ, ਅਤੇ ਹੁਣ ਨਵੇਂ ਸੈਸ਼ਨ 'ਚ ਦੇਖੋ ਵੀ ਅਸੀਂ ਟਿਊਸ਼ਨਾਂ ਵੀ ਰੱਖਾਂਗੇ।
ਠੀਕ ਹੈ ਜੀ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਅਤੇ ਇੱਕ ਮੈਮ ਮੈਨੂੰ ਦੱਸ ਰਹੇ ਸੀਗੇ, ਪ੍ਰਿੰਸੀਪਲ ਮੈਮ, ਕਿ ਇੱਥੇ ਇੱਕ ਗੁਰਮਤਿ ਦੀ ਕਲਾਸ ਵੀ ਸ਼ੁਰੂ ਹੋਈ ਹੈਗੀ।
ਹਾਂਜੀ। ਹਾਂਜੀ, ਹੋ ਗਈ ਜੀ।
ਹਾਂਜੀ, ਤਾਂ ਉਹ ਗੁਰਮਤਿ ਦੀ ਕਲਾਸ ਤੁਹਾਡੇ ਬੱਚਿਆਂ ਨੇ ਅਟੈਂਡ ਕੀਤੀ ਹੈ ਜੀ?
ਹਾਂਜੀ। ਕੀਤੀ ਹੈ ਜੀ, ਹਾਂਜੀ।
ਠੀਕ ਹੈ ਜੀ। ਉਹਦੇ ਵਿੱਚ ਬੱਚਿਆਂ ਨੇ ਕੀ ਕਿੰਨਾ ਕੁ ਸਿੱਖਿਆ ਜੀ, ਕੀ ਕੀ ਸਿੱਖਿਆ ਕੁਛ?
ਹਾਂਜੀ, ਪੇਪਰ ਵੀ ਦਿੱਤਾ। ਗੁਰਮਤਿ ਬਾਰੇ ਸਿੱਖਿਆ ਜੀ, ਗੁਰੂਆਂ ਬਾਰੇ ਆਪਣੇ।
ਠੀਕ ਹੈ ਜੀ।
ਹਾਂਜੀ, ਬਾਕੀ ਪੰਜਾਬੀ ਪੰਜਾਬੀ ਨੂੰ ਲੈ ਕੇ ਮੇਨ ਜੋ ਆਪਣੇ punjab 'ਚ ਜ਼ਰੂਰੀ ਆ, ਉਹਦੇ ਬਾਰੇ ਜੀ।
ਹਾਂਜੀ, ਜ਼ਰੂਰੀ ਹੈ। ਠੀਕ ਹੈ ਜੀ।
ਹਾਂਜੀ, ਬਾਕੀ ਮਿਊਜ਼ਿਕ ਵੀ ਹੈਗਾ ਇੱਥੇ।
ਅੱਛਾ, ਠੀਕ ਹੈ ਜੀ।
ਹਾਂਜੀ, ਮਿਊਜ਼ਿਕ ਵੀ ਸਿਖਾਇਆ ਜਾਂਦਾ ਗਾ।
ਠੀਕ ਹੈ ਜੀ।
ਬਾਕੀ ਜੀ ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ।
ਨਹੀਂ, ਠੀਕ ਹੈ ਜੀ।
ਮੈਂ ਤੁਹਾਨੂੰ ਯਕੀਨ ਨਹੀਂ ਮੰਨਣਾ, ਮੈਂ ਆਪਣੇ ਭਾਂਜੀਆਂ ਨੂੰ ਵੀ ਸੋਚ ਰਹੀ ਸੀ ਵੀ ਇੱਥੇ ਹੀ ਲਾਵਾਂ, ਇੱਥੇ ਹੀ ਲਾਵਾਂ, ਕਿਉਂਕਿ ਇੱਥੇ ਗੁਰਸਿੱਖੀ ਵੀ ਆ ਨਾਲ ਬੱਚਿਆਂ ਨੂੰ, ਜੋ ਆਪਾਂ ਜ਼ਰੂਰੀ ਸਮਝਦੇ ਆਂਗੇ।
ਇੱਥੇ ਹੀ ਲਾਵਾਂ। ਠੀਕ ਹੈ ਜੀ। ਹਾਂਜੀ।
ਚਲੋ ਅੰਮ੍ਰਿਤ ਨਹੀਂ ਛਕਿਆ ਉਹ ਗੱਲ ਵੱਖਰੀ ਆ, ਪਰ ਉਹਨਾਂ ਨਾਲੋਂ ਵੀ ਕਿਤੇ ਵੱਧ ਸਹੂਲਤਾਂ ਇੱਥੇ, ਜਿਵੇਂ ਵਾਹਿਗੁਰੂ ਤੋਂ ਲੈ ਕੇ ਖਾਲਸਾ ਤੱਕ ਖਤਮ ਕਰਦੇ ਨੇ, ਉਹ ਸਾਰਾ ਮੈਨੂੰ ਬਹੁਤ ਵਧੀਆ ਲੱਗਦਾ ਜੀ।
ਠੀਕ ਹੈ ਜੀ। ਹਾਂਜੀ, ਨਹੀਂ ਜੀ ਜੀ। ਹਾਂਜੀ। ਹਾਂਜੀ।
ਅੱਜ ਕੱਲ੍ਹ ਸਿਰ ਨੰਗਾ ਨਹੀਂ ਰੱਖਦੇ ਬੱਚਿਆਂ ਦਾ, ਉਹ ਵੀ ਮੈਨੂੰ ਸਭ ਤੋਂ ਵਧੀਆ, ਜੋ ਮੇਰੇ ਹਸਬੈਂਡ ਨੂੰ ਸਭ ਤੋਂ ਜ਼ਿਆਦਾ ਵਧੀਆ ਲੱਗਦਾ ਗਾ।
ਬਹੁਤ ਵਧੀਆ ਲੱਗਿਆ। ਹਾਂਜੀ। ਠੀਕ ਹੈ ਜੀ। ਨਹੀਂ, ਬਹੁਤ ਵਧੀਆ ਭੈਣੇ।
ਹਾਂਜੀ।
ਅਤੇ ਬਾਕੀ ਲਾਸਟ ਮੇਰਾ ਕੁਐਸਚਨ ਇਹ ਸੀ ਤੁਹਾਨੂੰ ਵੀ ਜਿਹੜੀਆਂ ਇਹ ਖਾਲਸੇ ਦੀਆਂ ਇੱਥੇ ਸੇਵਾਵਾਂ ਚੱਲ ਰਹੀਆਂ ਨੇ ਜਾਂ ਬਾਹਰ ਚੱਲ ਰਹੀਆਂ ਨੇ, ਉਹਨਾਂ ਨੂੰ ਉਹਨਾਂ ਬਾਰੇ ਤੁਸੀਂ ਕੀ ਸੋਚਦੇ ਆ?
ਹਾਂਜੀ। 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 ਵਧੀਆ ਸੋਚਦੇ ਹਾਂ ਕਿ ਕਿਉਂਕਿ ਸਾਨੂੰ ਸਪੋਰਟ ਬਹੁਤ ਹੈਗੀ, ਬਹੁਤ ਬਹੁਤ ਵਧੀਆ।
ਸਪੋਰਟ ਠੀਕ ਹੈ
ਪ੍ਰਿੰਸੀਪਲ ਮੈਮ, ਪ੍ਰਿੰਸੀਪਲ ਸਰ, ਉਹ ਬਹੁਤ ਵਧੀਆ ਨੇ।
ਜੀ।
ਟੀਚਰਾਂ ਦਾ ਸੁਭਾਅ ਵੀ ਬਹੁਤ ਜ਼ਿਆਦਾ ਵਧੀਆ ਗਾ।
ਠੀਕ ਹੈ ਜੀ, ਧੰਨਵਾਦ ਭੈਣੇ।
ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ ਜੀ।
ਵਾਹਿਗੁਰੂ ਜੀ ਕੀ ਫਤਿਹ।